ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਵਾਸਤੇ ਹਲਕਾ ਗਿੱਦੜਬਾਹਾ ਦੀ ਸੀਟ ਅਗਨੀ ਪ੍ਰੀਖਿਆ ਬਣੀ ਹੋਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਹੀ Shiromani Akali Dal ਦੇ ਟਕਸਾਲੀ ਅਤੇ ਸੀਨੀਅਰ ਆਗੂ ਡਿੰਪੀ ਢਿੱਲੋਂ ਨੇ ਪਿਛਲੇ ਦਿਨਾਂ ਦੇ ਵਿੱਚ ਬੜਾ ਵੱਡਾ ਝਟਕਾ ਦਿੱਤਾ Shiromani Akali Dal ਨੂੰ ਅਤੇ ਉਹ ਸ਼ਾਮਲ ਹੋ ਗਏ ਆਮ ਆਦਮੀ ਪਾਰਟੀ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ Shiromani Akali Dal ਵੱਲੋਂ ਹੁਣ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਭਾਵੇਂ ਜਿਮਨੀ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਕੋਈ ਵੀ ਰਸਮੀ ਐਲਾਨ ਨਹੀਂ ਹੋਇਆ, ਲੇਕਿਨ ਹੁਣ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਦੂਸਰੇ ਪਾਸੇ ਬਲਵਿੰਦਰ ਸਿੰਘ ਜਿਹੜੇ ਭੂੰਦੜ ਨੇ, ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਗਿਆ ਹੈ Shiromani Akali Dal ਦਾ। ਦਰਬਾਰਾ ਸਿੰਘ ਨੂੰ ਜਿਹੜਾ ਹੈ ਸਲਾਹਕਾਰ ਨਿਯੁਕਤ ਕੀਤਾ ਗਿਆ ਹੈ। ਤਨਖਾਹੀਆ ਕਰਾਰ ਹੋਣ ਕਰਕੇ ਸੁਖਬੀਰ ਸਿੰਘ ਬਾਦਲ Shiromani Akali Dal ਵੱਲੋਂ ਗਿੱਦੜਬਾਹਾ ਦੇ ਵਿੱਚ ਆਪਣੀਆਂ ਸੇਵਾਵਾਂ ਨਹੀਂ ਦੇ ਸਕਦੇ, ਕਿਉਂਕਿ ਉਹ ਮਾਮਲਾ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੈਂਡਿੰਗ ਹੈ। ਇਸ ਨੂੰ ਲੈ ਕੇ ਬਲਵਿੰਦਰ ਸਿੰਘ ਭੂੰਦੜ ਨੇ ਪਿਛਲੇ ਦਿਨਾਂ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਹੜਾ ਹਲਕੇ ਦੀ ਵਾਗਡੋਰ ਫੜਾ ਦਿੱਤੀ, ਨਿਯੁਕਤ ਕਰ ਦਿੱਤਾ, ਹਲਕਾ ਇੰਚਾਰਜ ਸਥਾਪਿਤ ਕਰ ਦਿੱਤਾ। ਇਸ ਨੂੰ ਲੈ ਕੇ ਹੁਣ ਬੀਬਾ ਹਰਸਿਮਰਤ ਕੌਰ ਬਾਦਲ ਯਾਨੀ ਕਿ ਜਿਮਨੀ ਚੋਣ ਅੱਡੀ ਚੋਟੀ ਦਾ ਜ਼ੋਰ ਲੱਗੇਗਾ, ਅਗਨੀ ਪ੍ਰੀਖਿਆ ਹੋਵੇਗੀ Shiromani Akali Dal ਅਤੇ ਬਾਦਲ ਪਰਿਵਾਰ ਦੀ। ਹਾਲੇ ਇਹ ਦੱਸਿਆ ਨਹੀਂ ਗਿਆ ਕਿ Shiromani Akali Dal ਵੱਲੋਂ ਚੋਣ ਮੈਦਾਨ ਦੇ ਵਿੱਚ ਕੌਣ ਖੜੇਗਾ ਹਲਕਾ ਗਿੱਦੜਬਾਹਾ ਤੋਂ, ਪਰ ਫਿਰ ਵੀ ਹਰਸਿਮਰਤ ਬਾਦਲ ਜਿਹੜੇ ਨੇ ਲਗਾਤਾਰ ਹੁਣ ਮੀਟਿੰਗਾਂ ਕਰ ਰਹੇ ਨੇ Shiromani Akali Dal ਦੇ ਵਰਕਰਾਂ ਦੇ ਨਾਲ ਅਤੇ ਉਹਨਾਂ ਦੀ ਨਬਜ਼ਾਂ ਨੂੰ ਟੋਹਿਆ ਜਾ ਰਿਹਾ ਹੈ ਕਿ ਰੁਝਾਨ ਕਿਹੜੇ ਪਾਸੇ ਹੈ, ਆਮ ਆਦਮੀ ਪਾਰਟੀ ਵੱਲ ਹੈ, Shiromani Akali Dal ਵੱਲ ਹੈ ਕਿ ਕਾਂਗਰਸ ਪਾਰਟੀ ਵੱਲ ਹੈ। ਕਿਉਂਕਿ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮਨਪ੍ਰੀਤ ਬਾਦਲ ਜਿਮਨੀ ਚੋਣ ਲੜ ਸਕਦੇ ਨੇ। ਦੂਸਰੇ ਪਾਸੇ ਇਹਨਾਂ ਦਿਨਾਂ 'ਚ ਬੀਬਾ ਹਰਸਿਮਰਤ ਕੌਰ ਬਾਦਲ ਹਲਕਾ ਗਿੱਦੜਬਾਹਾ ਦੇ ਵਿੱਚ ਜਾ ਕੇ ਵਰਕਰਾਂ ਦੀਆਂ, ਯਾਨੀ ਕਿ Shiromani Akali Dal ਦੇ ਵਰਕਰਾਂ ਦੀਆਂ ਨਬਜ਼ਾਂ ਨੂੰ ਟੋਹਣ ਲੱਗੀ ਹੋਈ ਹੈ ਕਿ ਦਬਦਾ ਦਬਦਬਾ ਜਿਹੜਾ ਹੈ ਕਿਸ ਪਾਰਟੀ ਦਾ ਬਣਿਆ ਹੋਇਆ ਹੈ। ਇਹਨਾਂ ਦਿਨਾਂ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੇ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ ਜਿਮਨੀ ਚੋਣਾਂ ਨੂੰ ਲੈ ਕੇ ਹਲਕਾ ਗਿੱਦੜਬਾਹਾ ਦੇ ਵਿੱਚ। It means ਕਿ ਹਲਕਾ ਗਿੱਦੜਬਾਹਾ ਤੇ ਹੁਣ ਅੱਡੀ ਚੋਟੀ ਦਾ ਜ਼ੋਰ ਲੱਗੇਗਾ, ਕਿਉਂਕਿ ਹੌਟ ਸੀਟ ਬਣੀ ਹੋਈ ਹੈ। Shiromani Akali Dal ਵੱਲੋਂ ਹੋ ਸਕਦਾ ਹੈ ਕਿ ਬਾਦਲ ਖੁਦ ਜਾਂ ਬਾਦਲ ਦਾ ਸੁਪੁੱਤਰ ਅਨੰਤਵੀਰ ਬਾਦਲ ਜਾਂ ਬੀਬਾ ਹਰਸਿਮਰਤ ਕੌਰ ਬਾਦਲ ਖੁਦ ਖੜੇ। ਦੂਸਰੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ, ਮਨਪ੍ਰੀਤ ਬਾਦਲ ਭਾਰਤੀ ਜਨਤਾ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਅੰਮ੍ਰਿਤਾ ਵੜਿੰਗ ਜਾਂ ਸਿੱਧੂ ਮੂਸੇਵਾਲੇ ਦਾ ਪਿਤਾ ਅਤੇ ਆਮ ਆਦਮੀ ਪਾਰਟੀ ਵੱਲੋਂ ਡਿੰਪੀ ਢਿੱਲੋਂ ਦੇ ਨਾਮ ਉੱਤੇ ਜਿਹੜੀ ਮੋਹਰ ਲੱਗ ਚੁੱਕੀ ਹੈ ਜਿਮਨੀ ਚੋਣ ਦੀ ਟਿਕਟ ਨੂੰ ਲੈ ਕੇ, ਇਸ ਨੂੰ ਲੈ ਕੇ ਹੁਣ ਲਗਾਤਾਰ ਬੀਬਾ ਹਰਸਿਮਰਤ ਕੌਰ ਨੇ ਆਪਣੀਆਂ ਗਤੀ ਵਿਧੀਆਂ ਜਾਂ ਕਹਿ ਦਈਏ ਸਰਗਰਮੀਆਂ ਤੇਜ਼ ਕਰਦੀਆਂ ਕਰ ਦਿੱਤੀਆਂ ਨੇ ਜਿਮਨੀ ਚੋਣਾਂ ਨੂੰ ਲੈ ਕੇ ਹਲਕਾ ਗਿੱਦੜਬਾਹਾ ਦੇ ਵਿੱਚ। ਦੂਸਰੇ ਪਾਸੇ ਜਿਵੇਂ ਹੀ ਬੀਬਾ ਹਰਸਿਮਰਤ ਕੌਰ ਬਾਦਲ ਪਿੰਡਾਂ ਦੇ ਵਿੱਚ ਜਾ ਰਹੇ ਨੇ ਤੇ ਉਹਨਾਂ ਨੂੰ ਭਰਵਾਂ ਹੰਗਾਰਾ ਮਿਲ ਰਿਹਾ ਹੈ ਉਹ ਟਕਸਾਲੀ ਵਰਕਰਾਂ ਦਾ ਅਤੇ ਹੋਰ ਵੀ ਕਈ ਜਿਹੜੀਆਂ ਵੋਟਾਂ ਨੇ ਉਹ ਦਿਨ ਬਰ ਦਿਨ Shiromani Akali Dal ਦੇ ਖੇਮੇ ਦੇ ਵਿੱਚ ਜੁੜਦੀਆਂ ਜਾ ਰਹੀਆਂ ਨੇ ਬੀਬਾ ਹਰਸਿਮਰਤ ਕੌਰ ਬਾਦਲ ਦੇ ਪਿੰਡਾਂ ਦੇ ਵਿੱਚ ਜਾਣ ਨਾਲ। ਧੰਨਵਾਦ।